ਤਾਲੀ ਆ ਰਹੀ ਹੈ ਜ ਆ ਸਰਕਾਰ ਦੇ ਚੰਗੇ ਸਰਕਾਰ ਨੂੰ ਆਸਦਾ ਨੂੰ ਮੈਂ ਤੁਹਾਨੂੰ ਮਤਾ ਦੱਸਦਾ ਜੀ ਤੁਸੀਂ ਗਾਇਕ ਜੀ ਠੀਕ ਹੈ ਸਰ ਜੀ ਮੰਨ ਗਿਆ ਜੀ ਦੇਸੀ ਦਫਤਰ ਆਏ ਸੀ ਜੀ ਜਿਹੜਾ ਕਿ ਚਹਿਲ ਪੈਂਡ ਦਾ ਆਕਾਸ਼ੀਫ ਨੌਜਵਾਨ ਮੁੰਡਾ ਜਿਹੜਾ ਕਿ ਦੇਸ਼ ਦੀ ਖਾਤਰ ਅਕਸ਼ੀਦ ਹੋਇਆ ਉਹਨੂੰ ਸ਼ਹੀਦ ਦਾ ਦਰਜਾ ਦਵਾਉਣਾ। ਕਿਉਂਕਿ ਜਿਹੜੀਆਂ ਸਰਕਾਰਾਂ ਇਹਨਾਂ ਨੇ ਸ਼ਹੀਦ ਦਾ ਦਰਜਾ ਅਗਣਵੀਰਾਂ ਨੂੰ ਨਹੀਂ ਦਿੱਤਾ ਤੇ ਨਾ ਦੇ ਰਹੀਆਂ। ਕਿਉਂਕਿ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਕਿ ਫੌਜੀ ਜਵਾਨ ਨੂੰ ਪੱਕਿਆਂ ਨੂੰ ਮਿਲਦੀਆਂ ਉਹ ਸਾਰੀਆਂ ਅਗਣਵੀਰ ਇਹਨਾਂ ਵੀਰਾਂ ਨੂੰ ਵੀ ਮਿਲਣੀਆਂ ਚਾਹੀਦੀਆਂ। ਉਹਦੇ ਨਾਂ ਤੇ ਸਕੂਲ ਦਾ ਨਾਂ ਹੋਣਾ ਚਾਹੀਦਾ। ਕੋਈ ਉਸ ਨੌਜਵਾਨ ਦਾ ਬੋਤਲ ਲੱਗਣਾ ਚਾਹੀਦਾ। ਜੋ ਕਰੋੜ ਰੁਪਇਆ ਉਹਦੀ ਐਸੀ ਗ੍ਰਾਂਟ ਆ ਉਹ ਮਿਲਣੀ ਚਾਹੀਦੀ ਹੈ। ਇਹ ਹੋਰ ਸੂਤਾਂ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਸਰਕਾਰ ਨੂੰ ਇਹ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜੇ ਸ਼ਰਾਬ ਨਾਲ ਲੋਕ ਮਰ ਜਾਂਦੇ ਆ ਜਾਂ ਦੋਨੋਂ પતિ ਸ਼ਰਾਬ ਪੀਂਦੇ ਆ ਉਹਨਾਂ ਨੂੰ ਇਹ 10-10 ਲੱਖ ਰੁਪਏ ਮਿੰਟੋ-ਮਿੰਟ ਅਨਾਉਂਸ ਕਰ ਦਿੰਦੇ ਆ ਅਸੀਂ ਇਹ ਨਹੀਂ ਕਹਦੇ ਵੀ ਉਹ ਵੀ ਕਿਸੇ ਦੇ ਧੀ ਪੋਤਾ ਉਹ ਮਰਿਆ ਗਲਤ ਮਰਿਆ ਉਹ ਸ਼ਰਾਬ ਨਹੀਂ ਚੱਲਣੀ ਚਾਹੀਦੀ ਸੀ ਉਹ ਤਾਂ ਹੀ ਮਰਿਆ ਪਰ ਕੀ ਜਿਹੜਾ ਕਾਉਂਗ ਦੀ ਖਾਤਰ ਸਾਡੇ ਤੇਜ ਦੀ ਖਾਤਰ ਸ਼ੀਤੀ ਪ੍ਰਾਪਤ ਕਰਦਾ ਹੈ ਕਿ ਉਹਦੇ ਵਾਸਤੇ ਇਹਨਾਂ ਕੋਲੇ ਕੋਈ ਟਾਈਮ ਨਹੀਂ ਕੋਈ ਪੋਸਟ ਪਾਉਣ ਦਾ ਟਾਈਮ ਨਹੀਂ ਕੋਈ ਘਰੇ ਆਉਣ ਦਾ ਟਾਈਮ ਨਹੀਂ ਵਿਧਾਨ ਸਭਾ ਦਾ ਇੱਕ ਸਪੀਕਰ ਹੋਵੇ ਉਹਨਾਂ ਦੇ ਘਰੇ ਆਵੇ ਤੇ ਉਹ ਕੋਈ ਨਾਊਂਸਮੈਂਟ ਨਾ ਕਰਕੇ ਜਾਵੇ ਉਸ ਨੌਜਵਾਨ ਦੇ ਖਾਤਰ ਇਹ ਤੂੰ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਉੱਥੇ ਆਉਣ ਦਾ ਉਹਦਾ ਤਾਂ ਹੀ ਫਾਇਦਾ ਸੀ ਜੇ ਕੁਝ ਨਾ ਕੁਝ ਉਹਨਾਂ ਵਾਸਤੇ ਕੁਝ ਕਰਕੇ ਜਾਂਦਾ ਹੁਣ ਦੇਖੋ ਇੱਕ ਪਰਿਵਾਰ ਨੇ ਐਡੀ ਵੱਡੀ ਗੱਲ ਕੀਤੀ ਹੈ ਵੀ ਅਸੀਂ ਜਿਹੜੀ ਉਹਦੀ ਕਿਰਿਆ ਕਰਨੀ ਹੈ ਉਹਦੇ ਜਾਂ ਫੋਲਪ ਆਉਣੇ ਆ ਜਾਂ ਕੁਝ ਵੀ ਕਰਨਾ ਅਸੀਂ ਉਹਨਾਂ ਤੇਰ ਪਾਉਣੇ ਨੇ ਜਿੰਨਾ ਚਿਰ ਸਾਨੂੰ ਸ਼ੀਤੀ ਦਾ ਦਰਜਾ ਨਹੀਂ ਦਿੱਤਾ ਜਾਂਦਾ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਜਿੰਨੇ ਵੀ ਅਗਣੇ ਵੀਰ ਸਾਡੀਆਂ ਮਜਬੂਰੀਆਂ ਸਾਡੀਆਂ ਉੱਥੇ ਜਦੋਂ ਅਸੀਂ ਭਰਤੀ ਹੁੰਦੇ ਆ ਸਾਡੇ ਬੱਚੇ ਜਾਂਦੇ ਆ ਪਰ ਇਹ ਹਾਲਾਤ ਬਣ ਜਾਂਦੇ ਇਨਾਂ ਨੂੰ ਉੱਥੇ ਇਹ ਗੱਲ ਕਹਿਣੀ ਚਾਹੀਦੀ ਵੀ ਤਾਂ ਹੀ ਲੜਾਈ ਜਾ ਕੇ ਲੜਾਂਗੇ ਜੇ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਊ ਸਾਡੇ ਨੌਜਵਾਨਾਂ ਨੂੰ ਕਿਉਂਕਿ ਇਹ ਸਰਬ ਵਰਵਾਉਣ ਵਾਸਤੇ ਇਨਾਂ ਨੇ ਭਰਤੀ ਕੀਤੀ ਹੈ ਨਵਾਂ ਹੀ ਇਨਾਂ ਨੇ ਆ ਮੋਦੀ ਸਰਕਾਰ ਨੇ ਕੱਢਿਆ ਵੀ ਜਿਹੜਾ 4 ਸਾਲ ਦਾ ਇਹਨੂੰ ਉਮਰ ਕੇ ਰਿਟਾਇਰ ਕਰਦੇ ਹੋ ਇਹ ਤੁਸੀਂ ਦੱਸੋ ਵੀ ਇਹ ਕਿਹੜੇ ਪਾਸੇ ਦੀ ਇਹ ਨਿਆਈ ਗੱਲ ਹੈ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਵੀ ਪੱਕਾ ਫੌਜੀ ਹੈ ਜਿਹੜੀਆਂ ਵੀ ਉਹਨੂੰ ਸਹੂਲਤਾਂ ਮਿਲਦੀਆਂ ਕੋ ਸਾਡੀ ਅਖਣ ਵੀਰਾਂ ਨੂੰ ਵੀ ਬਿਲਡਿੰਗਾਂ ਚਾਹੀਦੀਆਂ ਔਰ ਇਹਨਾਂ ਦੇ ਨਾਲ ਤਾਂ ਹੀ ਇਹਨਾਂ ਦਾ ਮਸਲਾ ਹੱਲ ਹੋ ਸਕਦਾ ਕਿਉਂਕਿ ਇਹਨਾਂ ਨੂੰ ਬਾਰਡਰਾਂ ਦੇ ਘਲਦੇ ਆ ਕਿਉਂਕਿ 20-20 ਸਾਲ ਦੇ ਨੌਜਵਾਨ ਬਾਈ-ਬਾਈ ਸਾਲ ਦੇ ਹੁੰਦੇ ਆ ਤੇ ਜੋਸ਼ ਚ ਆ ਕੇ ਜਾਂ ਕਿਵੇਂ ਵੀ ਹੁਣ ਜਵੇਰ ਨੇ ਬਾਈ ਨੇ ਫਤਿਹ ਵਾਲੇ ਨੇ ਵੀਰ ਨੇ ਗੱਲ ਕੀਤੀ ਹੈ ਵੀ ਪਤਾ ਨਹੀਂ ਗੋਲੀ ਕਿਵੇਂ ਲੱਗੀ ਆ ਯਾਰ ਲੱਗੀ ਤਾਂ ਉੱਥੇ ਡਿਊਟੀ ਦੇ ਦੌਰਾਨ ਆ ਨਾ ਡਿਊਟੀ ਤੇ ਗਿਆ ਤੇ ਤਾਂ ਹੀ ਸ਼ੀਤੀ ਹੋਈ ਹੈ ਘਰੇ ਬੈਠੇ ਤਾਂ ਉਹ ਬੱਚੀ ਨਹੀਂ ਫਿਰ ਇਹਨਾਂ ਨੂੰ ਇਹ ਗੱਲ ਸ਼ਰਮ ਆਉਣੀ ਚਾਹੀਦੀ ਹੈ ਕਹਿੰਦੇ ਨੂੰ ਫਿਰ ਸਾਡੇ ਡੀਸੀ ਸਾਹਿਬ ਆ ਸਾਡੇ ਐਸਐਸਪੀ ਸਾਹਿਬ ਆ ਕੋਈ ਉਹਦੇ ਘਰੇ ਨਹੀਂ ਗਿਆ ਨਿੱਕੀ ਜੀ ਗੱਲ ਤੇ ਹਰਕਤ ਦੇ ਘਰੇ ਭਾਈਦੇ ਆ ਇਹ ਸਾਡੇ ਮੁੰਡਿਆਂ 'ਚ ਕਿਵੇਂ ਜੋਸ਼ ਆਊਗਾ ਕਿਵੇਂ ਅਸੀਂ ਦੇਸ਼ ਦੀ ਖਾਤਰ ਅੱਗੇ ਲੜ ਸਕਦੇ ਆ ਇਸ ਕਰਕੇ ਜੀ ਸਰਕਾਰ ਨੂੰ ਬੇਨਤੀ ਕਰਦੇ ਆ ਸੈਂਟਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਇਹਨਾਂ ਦਾ ਜਿਹੜਾ ਫੌਰੀ ਤੌਰ ਤੇ ਕੋਈ ਪੱਕਾ ਹੱਲ ਕੱਢਿਆ ਚਲੋ ਹਾਂਜੀ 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 ਨੌਕਰੀਆਂ ਦਰਜਾ ਬਾ ਦਰਜਾ ਹੋ ਸਕਦੀਆਂ ਸ਼ਹੀਦੀਆਂ ਦਾ ਦਰਜਾ ਹਮੇਸ਼ਾ ਉੱਚਾ ਰਹਿ ਤੇ ਉੱਚਾ ਰਹਿਣਾ ਚਾਹੀਦਾ ਇੱਕ ਸ਼ਹੀਦ ਜਿਨ੍ਹਾਂ ਦੇ ਪਿੰਡਾਂ 'ਚ ਬੁੱਤ ਲੱਗਦੇ ਉਹਨਾਂ ਦੇ ਪਰਿਵਾਰਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਇੱਕ ਸ਼ਹੀਦ ਜੀ ਦਾ ਨਾਮ ਵੀ ਨਹੀਂ ਕੋਈ ਲੈਂਦਾ ਉਹ ਕੀ ਉਹਦੇ ਨਾਲ ਜਾਂ ਉਹਦੇ ਪਰਿਵਾਰ ਨਾਲ ਧੱਕਾ ਨਹੀਂ ਜਦੋਂ ਸ਼ਹੀਦੀ ਹੋ ਜਾਂਦੀ ਹੈ ਪੰਜਾਬ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਉਹਨੂੰ ਸਨਮਾਨ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ ਪੰਜਾਬ ਸਰਕਾਰ ਨੇ ਤਾਂ ਹੱਦੀ ਕਰਤੀ ਹਜੇ ਉਹਦੇ ਫੁੱਲ ਨਹੀਂ ਚੁਗੇ ਗਏ ਸੀ ਤੇ ਇਥੇ ਉਹਨਾਂ ਨੇ ਜਿੱਤ ਦਾ ਸਮਾਗਮ ਰੱਖਿਆ ਹੋਇਆ ਸੀ ਕੀ ਇਹੋ ਜਿਹਾ ਜਿੱਤ ਦੇ ਸਮਾਗਮ ਜਦੋਂ ਜ਼ਿਲ੍ਹੇ ਵਿੱਚ ਸੋਗ ਦਾ ਮਾਹੌਲ ਹੋਵੇ ਉੱਚ ਰੱਖਣੇ ਚਾਹੀਦੇ ਸੀ ਚਲੋ ਇਹਨਾਂ ਨੇ ਹਾਲ ਦੇਖ ਕੇ ਕੀ ਬਣ ਰਿਹਾ ਲੋਕਾਂ ਦਾ ਵਿਰੋਧ ਉੱਠ ਰਿਹਾ ਇਹਨਾਂ ਨੇ ਪ੍ਰੋਗਰਾਮ ਤੁਰੰਤ ਕੈਨਸਲ ਕੀਤਾ ਇਕੱਲਾ ਪ੍ਰੋਗਰਾਮ ਤੁਰੰਤ ਕੈਨਸਲ ਕਰਨਾ ਹੱਲ ਨਹੀਂ ਹੋਣਾ ਜਿਵੇਂ ਅਣਗੌਲੀਆਂ ਕੀਤਾ ਗਿਆ ਉਹਦੀ ਸ਼ੀਧੀ ਨੂੰ ਡੀਸੀ ਨਹੀਂ ਜਾਂਦੇ ਉੱਥੇ ਜ਼ਿਲ੍ਹੇ ਦੇ ਐਸਐਸਪੀ ਨਹੀਂ ਜਾਂਦੇ ਜਾਂ ਲੋਕਲ ਲੀਡਰ ਜਿਹੜਾ ਐਮਐਲਏ ਆ ਉਹ ਨਹੀਂ ਉੱਥੇ ਪਹੁੰਚਦਾ ਤੇ ਕੀ ਇਹਦੀ ਸ਼ੀਧੀ ਨੂੰ ਅਣਗੌਲੀਆਂ ਕਰਨਾ ਨਹੀਂ ਇਹਨਾਂ ਨੂੰ ਜਾ ਕੇ ਆਪਦੀ ਭੁੱਲ ਬਖਸ਼ਾਉਣੀ ਚਾਹੀਦੀ ਹੈ ਸ਼ਹੀਦ ਦਾ ਦਰਜਾ ਬਹੁਤ ਵੱਡਾ ਹੁੰਦਾ ਹੈ ਨੌਕਰੀ ਦੌਰਾਨ ਉਹਦੀ ਸ਼ਹੀਦੀ ਹੋਈ ਹੈ ਉਹਨੂੰ ਸ਼ਹੀਦ ਦਾ ਜਿਹੜਾ ਹੈਗਾ ਰਤਬਾ ਪੂਰਾ ਮਿਲਣਾ ਚਾਹੀਦਾ ਹੈ ਪਰਿਵਾਰ ਨੂੰ ਹਸੂਲਤਾ ਮਿਲਣੀਆਂ ਚਾਹੀਦੀਆਂ ਇੱਥੇ ਉਹਦੇ ਨਾਮ ਤੇ ਯੂਨੀਵਰਸਿਟੀ ਵੱਲੋਂ ਇੱਕ ਅਵਾਰਡ ਘੋਸ਼ਿਤ ਕਰ ਦਿੱਤਾ ਗਿਆ ਅਵਾਰਡ ਨਾਲ ਢਿੱਡ ਨਹੀਂ ਭਰਦੇ ਜਾਂ ਤਾਂ ਕੋਈ ਇੱਕ ਸਨਮਾਨਜਲਕ ਰਾਸ਼ੀ ਹਰ ਸਾਲ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ ਫਿਰ ਤਾਂ ਚਲੋ ਆਪਾਂ ਮੰਨ ਸਕਦੇ ਹਾਂ ਵੀ ਅਵਾਰਡ ਦਾ ਉਹਦੇ ਪਰਿਵਾਰ ਨੂੰ ਹੀ ਆ ਕੇ ਸੀ ਸ਼ਹੀਦ ਨੂੰ ਵੀ ਉਹਦਾ ਕੋਈ ਫਾਇਦਾ ਹੋਇਆ ਜੇ ਇਹੀ ਹਲਾਤ ਰਿਹਾ ਕੱਲ ਨੂੰ ਕੋਈ ਮਾਂ-ਬਾਪ ਆਪਦੇ ਬੱਚੇ ਫ ਜਿਹੜਾ ਵੀ ਸ਼ਹੀਦ ਹੈ ਕਿਸੇ ਵੀ ਦਰਜੇ ਤੇ ਆ ਉਹਨੂੰ ਉਹਦਾ ਮਾਣ ਸਨਮਾਨ ਮਿਲਣਾ ਚਾਹੀਦਾ ਹੈ ਸੋ ਆਕਾਰਸ਼ਦੀਪ ਸਿੰਘ ਪਿੰਡ ਚੈਲ ਦਾ ਜੋ ਨੌਜਵਾਨ ਆ ਕੋ ਸੀਗਾ ਉਹਨੇ ਸ਼ਹੀਦੀ ਪ੍ਰਾਪਤ ਕੀਤੀ ਆ ਸ਼੍ਰੀਨਗਰ ਵਿਖੇ ਤੇ ਲਾਣਤਾਲੀ ਗੱਲ ਆ ਤੇ ਸ਼ਰਮ ਵਾਲੀ ਗੱਲ ਆ ਪੰਜਾਬ ਵਾਸਤੇ ਪੰਜਾਬ ਸਰਕਾਰ ਵਾਸਤੇ ਕਿ ਉਹਨਾਂ ਦੇ ਘਰਦਿਆਂ ਨੂੰ ਇਹ ਕਹਿਣਾ ਪਿਆ ਕਿ ਅਸੀਂ ਉਹਨਾਂ ਚਰ ਜਿਹੜਾ ਸ਼ਹੀਦੀ ਦਾ ਦਰਜਾ ਜਿਹੜਾ ਜਵਾ ਬੱਚੇ ਨੂੰ ਆ ਉਹ ਦਿੱਤਾ ਜਾਵੇ ਉਹਨਾਂ ਚੈ ਅਸੀਂ ਕੋਈ ਵੀ ਜਿਹੜਾ ਉਹ ਕਰਿਆ ਕਰਮਾ ਜਿਹੜਾ ਉਹਦਾ ਨਹੀਂ ਕਰਾਂਗੇ ਦੇਖੋ ਇਹ ਬਹੁਤ ਮਤਲਬ ਸ਼ਰਮਨਾ ਗੱਲ ਆ ਪੰਜਾਬ ਸਰਕਾਰ ਵਾਸਤੇ ਪੰਜਾਬ ਦੇ ਨੌਜਵਾਨ ਜਿਨ੍ਹਾਂ ਦੀ ਸ਼ਹੀਦੀ ਪ੍ਰਾਪਤ ਹੁੰਦੀ ਹੈ ਅਗਨੀਵੀਰ ਦੇ ਵਿੱਚ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦੇਣਾ ਚਾਹੀਦਾ ਜੈਲਪੰਡ ਦੇ ਆਕਾਸ਼ਦੀਪ ਜਦੋਂ ਸੰਸਕਾਰ ਹੋਇਆ ਉੱਥੇ ਨਾ ਤਾਂ ਡੀਸੀ ਸਾਹਿਬ ਪਹੁੰਚੇ ਨਾ ਐਸਐਸਪੀ ਸਾਹਿਬ ਪਹੁੰਚੇ ਇੱਕ ਸਿਰਫ ਕੁਲਤਾਰ ਸਿੰਘ ਸੰਧਵਾ ਪਹੁੰਚੇ ਉਹਨਾਂ ਨੇ ਵੀ ਉੱਥੇ ਕੋਈ ਵੀ ਐਲਾਨ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਹਾਲਾਂਕਿ ਜਿਹੜਾ ਆਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਜਿਹੜਾ ਇਹਨਾਂ ਨੂੰ ਵਿੱਤੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਉਹ ਵੀ ਦਿੱਤੀ ਜਾਣੀ ਚਾਹੀਦੀ ਆ ਉਹ ਵੀ ਇਹਨਾਂ ਨੇ ਕੋਈ ਅਨਾਉਂਸ ਨਹੀਂ ਕੀਤੀ ਫਿਰ ਜਿਹੜੀ ਨੌਕਰੀ ਆ ਸਰਕਾਰੀ ਉਹ ਦੇਣੀ ਚਾਹੀਦੀ ਆ ਉਹ ਵੀ ਇਹਨਾਂ ਨੇ ਅਨਾਉਂਸ ਨਹੀਂ ਕੀਤੀ ਫਿਰ ਅਗਨੀ ਵੀਰ ਜਿੰਨੇ ਵੀ ਭਰਤੀ ਹੁੰਦੇ ਆ ਨੌਜਵਾਨ ਉਹਨਾਂ ਨੂੰ ਸਿੱਧਾ ਸਰਹੱਦ ਤੇ ਭੇਜਣਾ ਸਿੱਧਾ ਗੋਲੀ ਦੇ ਮੂਹਰੇ ਭੇਜ ਦੇਣਾ ਇਹ ਕਿੰਨੀ ਕ ਸਹੀ ਗੱਲ ਆ ਕੁਝ ਲੋਕ ਕੁਝ ਸਰਕਾਰੀ ਇਹ ਕਹਿੰਦੇ ਆ ਕਿ ਇਹ ਜੀ ਅਜੇ ਪੱਕਾ ਨਹੀਂਗਾ ਕਿ ਗੋਲੀ ਕਿਵੇਂ ਵੱਜੀ ਆ ਕਿੱਥੇ ਵੱਜੀ ਆ ਦੇਖੋ ਗੋਲੀ ਆਨ ਡਿਊਟੀ ਵੱਜੀ ਆ ਇਹ ਤਾਂ ਪਤਾ ਹੈ ਨਾ ਤੇ ਫਿਰ ਜਦੋਂ ਗੋਲੀ ਆਨ ਡਿਊਟੀ ਵੱਜੀ ਆ ਫਿਰ ਉਹਨੂੰ ਸ਼ਹੀਦ ਕਰਾਰ ਕੇ ਹੋ ਨਹੀਂ ਦਿੱਤਾ ਗਿਆ ਉਹਨਾਂ ਮਾਂ ਪਿਓ ਨੂੰ ਪੁੱਛ ਕੇ ਵੇਖੋ ਜਿਹੜੇ ਆਪਦੇ ਬੱਚੇ ਆ ਜਿਹੜੇ ਉਹ ਉੱਥੇ ਗੋਲੀ ਖਾਣ ਲਈ ਬਾਰਡਰਾਂ ਤੇ ਭੇਜ ਦਿੰਦੇ ਆ ਅਗਨੀ ਵੀਰਾਂ ਵਾਸਤੇ ਖਾਸ ਕਰਕੇ ਪੰਜਾਬ ਦੇ ਜਾਂ ਹੋਰ ਸਟੇਟਾਂ ਦੇ ਜਿਹੜੇ ਅਗਨੀ ਵੀਰਾਂ ਉਹਨਾਂ ਵਾਸਤੇ ਸਰਕਾਰ ਨੂੰ ਜਾਂ ਤਾਂ ਪੱਕੀ ਨੌਕਰੀ ਦੇਣੀ ਚਾਹੀਦੀ ਹੈ ਤਾਂ ਇੱਕ ਫੌਜ ਨਾਲ ਮਜ਼ਾਕ ਹੋ ਗਿਆ ਕਿ ਭਾਈ ਫੌਜੀ ਅਗਨੀ ਵੀਰ ਰੱਖ ਲੇ 6-7 ਮਹੀਨਿਆਂ ਦੀ 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਸਿੱਧਾ ਗੋਲੀ ਖਾਣ ਲਈ ਭੇਜ ਦਿੱਤਾ ਗਿਆ ਜਿੰਨਾ ਚਿਰ ਅਗਨੀ ਵੀਰ ਨੂੰ 4 ਸਾਲਾਂ ਦੀ ਟ੍ਰੇਨਿੰਗ ਦੇ ਕੇ 4-5 ਸਾਲਾਂ ਦੀ ਉਸ ਤੋਂ ਬਾਅਦ ਉਹਦੀ ਪੱਕੀ ਟ੍ਰੇਨਿੰਗ ਹੋ ਕੇ ਉਸ ਤੋਂ ਪੱਕਾ ਨਹੀਂ ਕੀਤਾ ਜਾਂਦਾ ਉਹਨਾਂ ਚਕਰ ਉਹਨਾਂ ਚਕਰ ਅਗਨੀ ਵੀਰ ਨੂੰ ਸਰਾਤੇ ਨਹੀਂ ਭੇਜਣਾ ਚਾਹੀਦਾ ਜੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਇਹਨਾਂ ਨੂੰ ਪੱਕਿਆਂ ਕਰਦੀ ਆ ਤਾਂ ਚੰਗੀ ਗੱਲ ਆ ਜੇ ਨਹੀਂ ਕਰਦੀ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਅਗਨੀ ਵੀਰ ਦੇ ਵਿੱਚ ਜਿੰਨੇ ਵੀ ਆਪਣੇ ਬੱਚੇ ਥੋੜੇ ਗਏ ਆ ਬਾਰਡਰਾਂ ਦੇ ਉੱਤੇ ਗੋਲੀ ਖਾਣ ਲਈ ਇਹਨਾਂ ਨੇ ਭੇਜੇ ਹੋਏ ਆ ਰਾਜਨੀਤਿਕ ਜਿਹੜਾ ਇਹ ਸਿਸਟਮ ਚਲਾ ਰਹੇ ਆ ਉਹਨਾਂ ਤੋਂ ਬਾਜੋ ਆਪਣੇ ਅਗਨੀ ਵੀਰ ਜਿੰਨੇ ਵੀ ਨੌਜਵਾਨ ਹੈਗੇ ਉਹਨਾਂ ਨੂੰ ਜ਼ਿਆਦਾ ਵਾਪਸ ਬੁਲਾ ਲਓ ਨਹੀਂ ਫਿਰ ਜਿਹੜਾ ਇਸ ਤਰ੍ਹਾਂ ਘਾਣ ਜਿਵੇਂ ਕਾਸ਼ਦੀਪ ਸਿੰਘ ਦਾ ਹੋ ਰਿਹਾ ਉਸੇ ਤਰ੍ਹਾਂ ਜਿਹੜਾ ਸਾਰਿਆਂ ਦਾ ਘਾਣ ਜਿਹੜਾ ਇਹ ਕਰਨਗੇ ਰਾਜਨੀਤਿਕ ਪਾਰਟੀਆਂ ਕਰਨੀਆਂ ਅਗਨੀ ਵੀਰ ਸਿਰਫ ਤੇ ਸਿਰਫ ਇਸ ਤਰ੍ਹਾਂ ਲੱਗਦਾ ਜਿਵੇਂ ਅਗਨੀ ਵੀਰ ਇਹਨਾਂ ਨੇ ਨੌਜਵਾਨ ਜਿਹੜੇ ਆ ਉਹ ਸਿਰਫ ਤੇ ਸਿਰਫ ਗੋਲੀ ਖਾਣ ਲਈ ਜਿਹੜੇ ਆ ਸਰਹੱਦਾਂ ਤੇ ਜਿਹੜੇ ਆ ਭੇਜਣੇ ਆ ਇਹਨਾਂ ਨੇ ਤੇ ਉਹਦੇ ਵਾਸਤੇ ਪਰਤੀ ਕਰ ਰਹੇ ਆ ਸੋ ਆਕਾਸ਼ਦੀਪ ਸਿੰਘ ਦੇ ਨਾਲ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਮੌਜੂਦ ਆ ਭਾਰਤੀ ਕਿਸਾਨੀ ਯੂਨੀਅਨ ਕਾਤੀਆਂ ਭਾਰਤੀ ਕਿਸਾਨੀ ਯੂਨੀਅਨ ਡਕੌਂਦਾ ਮਿਸਲ ਸਤਲੋਜ ਆ ਆ ਕ੍ਰਾਂਤੀ ਮੋਰਚਾ ਆਲ ਇੰਡੀਆ ਕਿਸਾਨੀ ਯੂਨੀਅਨ ਫਤਿਹ ਤੇ ਹੋਰ ਜੰਨੀਆਂ ਵੀ ਜਥੇਬੰਦੀਆਂ ਭਾਰਤੀ ਕਿਸਾਨੀ ਯੂਨੀਅਨ ਪੰਜਾਬ ਜੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਜਲਜੀਵਨ ਬਚਾਓ ਮੋਰਚਾ ਪੰਜਾਬ ਸੋਸ਼ਲ ਸੁਸਾਇਟੀ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਮਸਲਾ ਇਹ ਹੱਲ ਕੀਤਾ ਜਾਵੇ ਨਹੀਂ ਤਾਂ ਪਰਿਵਾਰ ਆ ਜਿਹੜਾ ਉਹ ਵਾਕਈ ਬਹੁਤ ਦੁੱਖਦਰ ਦੇ ਵਿੱਚੋਂ ਬੀਤਿਤ ਕਰ ਰਿਹਾ ਆ ਉਹਦਾ ਜੀਵਨ ਤੇ ਫੇਰ ਫਿਰ ਤੁਸੀਂ ਇਹ ਵੇਖੋ ਵੱਡੀ ਗੱਲ ਕਿ ਭਗਵਾਨ ਤਮਾਨ ਨੇ ਜਾਂ ਪੰਜਾਬ ਸਰਕਾਰ ਦੇ ਵੱਡੇ ਆਗੂਆਂ ਨੇ ਇਹ ਵੀ ਨਹੀਂ ਸਮਝਿਆ ਕਿ ਯਾਰ ਅਸੀਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰੀਏ ਜਾਂ ਅਸੀਂ ਉਹਨਾਂ ਦੀ ਕੋਈ ਪੋਸਟ ਹੀ ਪਾ ਦਈਏ ਫੇਸਬੁੱਕ ਤੇ ਭਗਵੰਤ ਮਾਨ ਦਾ ਫਰਜ਼ ਬੰਦਾ ਸੀ ਕਿਉਂਕਿ ਪੰਜਾਬ ਦਾ ਨੌਜਵਾਨ ਜਿਹੜਾ ਸ਼ਹੀਦ ਹੋਇਆ ਸੋ ਇਹ ਜ਼ਰੂਰੀ ਆ ਜਿੰਨੇ ਵੀ ਅਗਨੀਵੀਰਾਂ ਪੰਜਾਬ ਦੇ ਉਹਨਾਂ ਲਈ ਪੱਕਾ ਫੌਜ ਦੇ ਵਿੱਚ ਭਰਤੀ ਹੋਣਾ ਜ਼ਰੂਰੀ ਆ ਨਹੀਂ ਫੌਜ ਦਾ ਮਜ਼ਾਕ ਬਣ ਜੂਗਾ ਇਹ ਫੌਜ ਦਾ ਜਿਹੜਾ ਮਜ਼ਾਕ ਆ ਉਹ ਨਾਮ